ਗੁਰੂ ਦਾ ਤੇ ਸਿੱਖ ਦਾ ਨਾਤਾ ਭਾਈ ਬਚਨਾਂ ਦਾ ਹੈ। ਮਹਾਂਪੁਰਖ ਬਚਨ ਕਰਦੇ ਹੁੰਦੇ ਸੀ ਵੀ ਜਿੰਨਾ ਚਿਰ ਸਿੱਖ ਗੁਰੂ ਦਾ ਬਚਨ ਮੰਨਦਾ ਹੈ, ਓਨਾ ਚਿਰ ਸਿੱਖ ਗੁਰੂ ਦਾ ਤੇ ਗੁਰੂ ਸਿੱਖ ਦਾ ਹੈ। ਤੇ ਜਿੱਦਣ ਬਚਨ ਮੋੜ ਦਿੱਤਾ, ਸਮਝ ਲਓ ਨਾਤਾ ਤੋੜ ਦਿੱਤਾ।
ਤੋੜ ਦਿੱਤਾ,
ਫਿਰ ਗੁਰੂ ਦਾ ਤੇ ਸਿੱਖ ਦਾ ਨਾਤਾ ਕੋਈ ਨਹੀਂ ਹੈ। ਤੇ ਅੱਜ ਦਾ ਜਿਹੜਾ ਸਮਾਂ ਨਾ, ਆਪਾਂ ਉਹ ਬਚਨ ਮੰਨਦੇ ਆ ਜਿਹਦੇ 'ਚ ਸਾਡਾ ਭਲਾ ਹੈ। ਉਹ ਮਹਾਂਪੁਰਖ ਸੁਣਾਉਂਦੇ ਹੁੰਦੇ ਵੀ ਕੋਈ ਮੇਰੇ ਵਰਗਾ ਚਲੇ ਗਿਆ ਮਹਾਂਪੁਰਖਾਂ ਦੇ ਕੋਲ, ਜੰਗਲ 'ਚ ਕੁਟੀਆ ਸੀ। ਸਿਆਲਾਂ ਦੇ ਦਿਨ, ਮਹਾਂਪੁਰਖੋ ਮੈਂ ਤੁਹਾਡੇ ਕੋਲ ਰਹਿਣਾ। ਮਹਾਂਪੁਰਖ ਕਹਿੰਦੇ ਭਾਈ ਜੀ ਸਦਕੇ ਰਹਿ, ਸੇਵਾ ਕਰਿਆ ਕਰ, ਸਤ ਵਚਨ ਮਹਾਰਾਜ। ਇੱਕ ਦਿਨ ਬਾਰਿਸ਼ ਹੋਣ ਲੱਗ ਪਈ, ਕੱਖਾਂ ਦੀ ਕੁੱਲੀ ਸੀ, ਮੀਂਹ ਪਵੇ ਤੇ ਮਹਾਂਪੁਰਖ ਕਹਿੰਦੇ ਭਾਈ ਐ ਕਰ, ਜਾਂ ਕੁੱਲੀ ਤੇ ਚੜ ਜਾ, ਜਿੱਥੋਂ ਆ ਕੁੱਲੀ ਚੋ ਰਹੀ ਹੈ ਨਾ, ਇਹਨੂੰ ਉੱਪਰੋਂ ਠੀਕ ਕਰਕੇ ਆ। ਸੀ ਹੁਣ ਆਲਸੀ, ਕਹਿੰਦਾ ਮਹਾਰਾਜ ਤੁਸੀਂ ਹੇਠਾਂ ਬੈਠੇ ਹੋ, ਮੈਂ ਉੱਤੇ ਜਾਵਾਂਗਾ, ਤੁਹਾਡੀ ਬੇਅਦਬੀ ਹੋ ਜਾਏਗੀ। ਮਹਾਂਪੁਰਖ ਕਹਿੰਦੇ ਉਹ ਨਹੀਂ ਹੁੰਦੀ, ਮੈਂ ਤੈਨੂੰ ਆਪ ਤੇ ਕਹਿ ਰਿਹਾ ਵੀ ਜਾ। ਨਹੀਂ ਨਹੀਂ ਮਹਾਰਾਜ, ਮੈਂ ਤੁਹਾਡੀ ਬੇਅਦਬੀ ਨਹੀਂ ਕਰ ਸਕਦਾ, ਤੁਸੀਂ ਥੱਲੇ ਹੋ, ਮੈਂ ਉੱਪਰ ਚਲੇ ਜਾਵਾਂ। ਮਹਾਂਪੁਰਖ ਬਜ਼ੁਰਗ ਆਪ ਉੱਠੇ, ਠੀਕ ਕਰਕੇ ਆਏ। ਠੰਡ ਲੱਗੀ, ਮਹਾਂਪੁਰਖ ਕਹਿੰਦੇ ਐ ਕਰ, ਆ ਦੁੱਧ ਪਿਆ ਭੋਰਾ ਗਰਮ ਕਰ ਲੈ, ਛਕ ਲੈਨੇ ਆ, ਠੰਡ ਹੈ। ਕਹਿੰਦਾ ਮਹਾਰਾਜ ਚੁੱਲ੍ਹੇ ਵੱਲ ਮੂੰਹ ਕਰੂੰ, ਤੁਹਾਡੇ ਵੱਲ ਮੇਰੀ ਪਿੱਠ ਹੋ ਜਾਣੀ ਹੈ ਤੇ ਮੈਂ ਤੁਹਾਡੇ ਵੱਲ ਪਿੱਠ ਨਹੀਂ ਕਰ ਸਕਦਾ। ਮਹਾਂਪੁਰਖ ਕਹਿੰਦੇ ਉਹ ਕੁਝ ਨਹੀਂ ਹੁੰਦਾ, ਤੂੰ ਗਰਮ ਕਰ ਲੈ ਦੁੱਧ। ਨਹੀਂ ਮਹਾਰਾਜ, ਮੈਂ ਤੁਹਾਡੇ ਵੱਲ ਪਿੱਠ ਥੋੜੋ ਕਰ ਸਕਦਾ। ਮਹਾਂਪੁਰਖ ਕਹਿੰਦੇ ਅੱਛਾ ਚੱਲ ਤੇਰੀ ਮਰਜ਼ੀ ਹੈ। ਆਪ ਉੱਠੇ, ਦੁੱਧ ਗਰਮ ਕੀਤਾ। ਮਹਾਂਪੁਰਖ ਕਹਿੰਦੇ ਭਾਈ ਪੀਵੇਂਗਾ? ਕਹਿੰਦਾ ਮਹਾਰਾਜ ਹੁਣ ਤੁਹਾਡਾ ਤੀਜਾ ਬਚਨ ਥੋੜੋ ਮੋੜਨਾ, ਕਹਿਣਾ ਮੋੜਨਾ ਨਹੀਂ ਤੇ ਡੱਕਾ ਤੋੜਨਾ ਨਹੀਂ।
ਤੋੜਨਾ
ਆਹ ਹਾਲਾਤ ਹੁਣ ਸਾਡੇ ਆ। ਗੁਰੂ ਨੂੰ ਮੱਥੇ ਵੀ ਟੇਕਦੇ ਆ, ਗੁਰੂ ਨੂੰ ਰੁਮਾਲੇ ਵੀ ਚੜਾਉਂਦੇ ਆ, ਪਰ ਜਦੋਂ ਗੁਰੂ ਦੇ ਗੱਲ ਮੰਨਣ ਦੀ ਗੱਲ ਆਉਂਦੀ ਹੈ ਨਾ, ਫਿਰ ਆਪਾਂ ਫਿੱਕੇ ਪੈ ਜਾਂਦੇ ਹਾਂ।